ਰੇ ਮਨ ਮੂਸ ਬਿਲਾ ਮਹਿ ਗਰਬਤ ਕਰਤਬ ਕਰਤ ਮਹਾ ਮੁਗਨਾ। ਸੰਪਤ ਦੋਲ ਝੋਲ ਸੰਗ ਝੂਲਤ ਮਾਇਆ ਮਗਨ ਭਰਮਤ ਘੁਗਨਾ।
ਰੇ ਮਨ ਮੂਸ ਬਿਲਾ ਮੈਂ ਗਰਬਤ ਕਰਤਬ ਕਰਤ ਮਹਾ ਮੁਗਲ। ਆਪਣੇ ਮਨ ਨੂੰ ਕਹਿੰਦੇ ਨੇ ਚੂਹਾ ਹੈ ਨਾ, ਚੂਹਾ ਖੁੱਡ 'ਚ ਪੜਿਆ ਹੋਵੇ ਬੜਾ ਹੰਕਾਰੀ ਹੰਕਾਰੀ ਹੁੰਦਾ, ਮੇਰਾ ਕੋਈ ਇੱਥੇ ਕੀ ਵਿਗਾੜ ਲੂ। ਉਹ ਵਿਗੜਦਾ ਉੱਥੇ ਵੀ ਜਾਂਦਾ ਜਾਂ ਸੱਪ ਪਿੱਛੇ ਦੀ ਆ ਕੇ ਜਾਂਦਾ ਜਾਂ ਮੂਹਰੇ ਦੀ ਆਉਂਦਾ, ਫਿਰ ਪਤਾ ਲੱਗਦਾ। ਪਰ ਕਦੇ ਕਦੇ ਆਉਂਦਾ ਨਾ, ਇਹ ਜਿੰਨਾ ਚਿਰ ਖੱਡ 'ਚ ਹੁੰਦਾ ਬੜਾ ਉਲਟਾ, ਇਹਦੀ ਸੋਚ ਉਲਟੀ ਹੁੰਦੀ ਹੈ।
ਠੀਕ ਹੈ।
ਇਹ ਮਨ ਮੂਸ ਬਿਲਾ ਗਰਬਤ ਕਰਤਬ ਕਰਤ ਮਹਾ ਮੁਕਨਾ, ਬੜੇ ਮੂਰਖ ਵਾਲੇ ਕੰਮ ਕਰਦੇ। ਸਰੀਰ ਤੈਨੂੰ ਮਿਲ ਗਿਆ, ਸਰੀਰ ਇਹ ਮਿੱਟੀ ਦਾ, ਤੇ ਖੱਡ ਮਿਲ ਗਈ ਲੁਕਣ ਨੂੰ, ਤੂੰ ਮੂਰਖਾਂ ਵਾਲੇ ਕੰਮ ਨਾ ਕਰ।
ਹੂੰ।
ਤਾਂ ਚੂਹੇ ਦੀ ਨਿਆਈ ਹੈ, ਚੂਹਾ ਹੀ ਹੈ, ਸਮਝੋ ਕੁਛ ਨਹੀਂ ਹੈਗਾ।
ਸੰਪਤ ਦੋਲ ਝੋਲ ਸੰਗ ਝੂਲਤ।
ਝੋਲ ਸੰਗ ਝੂਲਤ, ਦੋ ਪ੍ਰਕਾਰ ਦੀ ਸੰਪਤੀ ਦੇਤੀ ਤੈਨੂੰ, ਦੋ ਲੜੀਆਂ ਦੇ ਬਿਨਾਂ ਪੀਂਘ ਪੈਂਦੀ, ਝੂਲਾ ਨਹੀਂ ਪੈਂਦਾ।
ਹੂੰ। ਅੱਛਾ ਜੀ।
ਦੋ ਪ੍ਰਕਾਰ ਦੀ ਸੰਪਤੀ ਦੇਤੀ ਤੈਨੂੰ, ਇੱਕ ਸੰਪਤੀ ਤਾਂ ਦੇਤੀ ਬਾਹਰਲੇ ਸਰੀਰ ਦੇ ਕੰਮ ਆਉਂਦੀ ਹੈ, ਇੱਕ ਸੰਪਤੀ ਦੇਤੀ ਅਕਲ
ਹੂੰ।
ਜੋ ਪਰਲੋਕ 'ਚ ਕੰਮ ਆਉਂਦੀ ਹੈ। ਇੱਕ ਸੰਪਤੀ ਇਸ ਲੋਕ 'ਚ ਕੰਮ ਆਉਂਦੀ ਹੈ, ਇੱਕ ਸੰਪਤੀ ਪਰਲੋਕ 'ਚ ਕੰਮ ਆਉਂਦੀ ਹੈ। ਦੋ ਸੰਪਤੀਆਂ ਦੀ ਪੀਂਘ ਪਾ ਕੇ ਝੂਲਦਾ ਉਹਦੇ ਤੇ ਅਕਲ ਵੀ ਹੈਗੀ ਹੈ, ਸਰੀਰ ਵੀ ਹੈਗਾ, ਇਹ ਤਾਕਤ ਵੀ ਹੈ ਭੱਜਣ ਦੀ। ਸੰਪਤੀ ਦੋਲ ਝੋਲ ਸੰਗ ਝੂਲਤ, ਝੂਲਦਾ ਉਹਦੇ ਨਾਲ।
ਹੂੰ।
ਠੀਕ ਹੈ।
ਮਾਇਆ ਮਗਨ ਭਰਮਤ ਘੁਗਨਾ।
ਜਿਵੇਂ ਮਾਇਆ ਦੇ ਵਿੱਚ ਘੁੱਗੂ ਨਾ ਕਬੂਤਰ, ਘੁੱਗਣਾ ਕਬੂਤਰ ਮਾਇਆ ਦੇ ਮੋਹ 'ਚ ਘੁਲਿਆ ਹੋਇਆ, ਮਾਇਆ ਦੇ ਮੋਹ ਦੇ ਵਿੱਚ ਘੁੱਗਣਾ ਵਾਂਗੂ ਹੰਕਾਰ ਦੇ ਵਿੱਚ ਬੋਲਦਾ ਤੂੰ।
ਹੂੰ।
ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ ਉਹ, ਜਿਵੇਂ ਘੁੱਗਣਾ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ, ਮੌਤ ਨੂੰ ਸਮਝ ਕੇ ਤੂੰ ਅੱਖਾਂ ਮੀਚੀ ਬੈਠ, ਜਾਣਦਾ ਮਰ ਜਾਣਾ ਫਿਰ ਵੀ ਅੱਖਾਂ ਮੀਚੀਆਂ ਹੋਈਆਂ ਨੇ।
ਇੱਥੇ ਘੁਗਨਾ ਦੇ ਅਰਥ ਉੱਲੂ ਕੀਤੇ ਆ, ਉਹ ਸਹੀ ਨਹੀਂ ਲੱਗਦੇ ਹੈ ਜੀ।
ਉੱਲੂ ਕਰਦੇ ਤਾਂ ਵੀ ਉੱਲੂ ਹੀ ਆ ਕਬੂਤਰ ਜਿਹੜਾ ਹੋਇਆ ਜਾਂ ਕੁਛ ਕਰਦਾ।
ਹਾਂਜੀ।
ਉੱਲੂ ਦਾ ਬੜਾ ਸਿਆਣਾ ਹੁੰਦਾ, ਉੱਲੂ ਦਾ ਬਹੁਤ।
ਸੁਤ ਬਨਤਾ ਸਾਜਨ ਸੁਖ ਬੰਧਪ ਤਾਂ ਸਿਉ ਮੋਹ ਬੜਿਓ ਸੋ ਘਨਾ। ਬੇਓ ਬੀਜ ਅਹੰਗ ਮਮ ਅੰਕੁਰ ਬੀਤਤ ਔਧ ਕਰਤ ਅਗਨਾ।
ਸੁਤ ਬਨਤਾ ਸਾਜਨ ਸੁਖ ਬੰਧਪ, ਸੁਤ ਫੜ ਕੇ ਬਨਤਾ ਔਰਤ, ਸਾਜਨ ਨੂੰ ਮਿਲਣ ਵਾਲੇ ਰਿਸ਼ਤੇਦਾਰ, ਸੁਖ ਬੰਧਪ, ਬੰਧਪ ਨੇ ਸੁਖ ਦੇਣ ਵਾਲੇ, ਜਿੱਥੋਂ ਸੁਖ ਮਿਲੇ। ਸਾਸਿਓ ਮੋਹ ਬੜਿਓ ਹੈ ਘਣਾ, ਉਹਨਾਂ ਨਾਲ ਬੜਾ ਮੋਹ ਭਰਿਆ ਹੋਇਆ।
ਜਿੱਥੋਂ ਮਤਲਬ ਹੱਲ ਹੁੰਦੇ ਨੇ, ਸੁੱਖ ਮਿਲਦੇ ਨੇ, ਉਹਨਾਂ ਨਾਲ ਮੋਹ ਹੈ। ਜੇ ਪੁੱਤ ਨਾਲ ਸੁੱਖ ਮਿਲਦਾ ਤਾਂ ਮੋਹ ਹੈ, ਜੇ ਸੁੱਖ ਨਹੀਂ ਮਿਲਦਾ ਤਾਂ ਮੋਹ ਹੈ ਨਹੀਂ। ਔਰਤ ਤੋਂ ਸੁੱਖ ਮਿਲਦਾ ਮੋਹ ਹੈ, ਨਹੀਂ ਹੈ ਨਹੀਂ। ਮੋਹ ਕਰਕੇ ਹੀ ਹੈ ਇਹ ਸਾਰਾ। ਹਾਂਜੀ।
ਬੋਇਓ ਬੀਜ ਅਹੰਗ ਮਮ ਅੰਕੁਰ ਬੀਤਤ ਔਧ ਕਰਤ ਅਗਨਾ।
ਹੁਣ ਬੀਜਿਆ ਕੀ ਹੈ? ਉਹ ਜਿਹੜਾ ਖੇਤ ਖੇਤ ਨਿਰਮਿਤ ਕੀਤਾ ਸੀ ਨਾ,
ਹੂੰ ਹੂੰ
ਕੰਚ ਰੇਤ ਖੇਤ ਦਾ ਨਿਰਮਿਤ, ਉੱਤੇ ਬੀਜਿਆ ਕੀ ਹੈ ਖੇਤ ਦੇ ਵਿੱਚ?
ਹਾਂਜੀ।
ਬੋਇਓ ਬੀਜ ਅਹੰ ਹੰਕਾਰ ਦਾ ਬੀਜ ਬੀਜਤਾ। ਔਰ ਜਿਹੜਾ ਪੌਦਾ ਪੈਦਾ ਹੋਇਆ, ਅੰਕੁਰਿਆ, ਫੁੱਟਿਆ, ਉਹ ਕੀ? ਉਹ ਮਮ। ਸਰੀਰ ਨੂੰ ਮਮ ਕਹਿੰਦਾ, ਮੈਂ ਕਹਿੰਦਾ ਮਮ ਉਚਾਰਤ ਪਿਆ ਦੀਵਾਨੋ।
ਹੂੰ
ਜਿਹੜੀ ਮਮਤਾ ਲਫ਼ਜ਼ ਆ ਨਾ, ਮਮਤਾ, ਮਮਤਾ ਦਾ ਆਪਣਾਪਣ ਅਰਥ ਹੈ।
ਹਾਂਜੀ।
ਸਰੀਰ ਨੂੰ ਮਮ ਕਹਿੰਦਾ ਮੈਂ। ਇਹ ਬੀਜ ਬੀਜਿਆ ਸੀ ਹੰਕਾਰ ਦਾ, ਅੰਕੁਰ ਫੁੱਟਿਆ ਮਮਤਾ ਦਾ, ਮਮ ਦਾ, ਦਾ। ਇਹ ਮੈਂ ਸਰੀਰ ਨੂੰ ਮੰਨਦਾ, ਸਰੀਰ ਨੂੰ ਆਪਣਾ ਆਪਾ ਮੰਨਦਾ, ਸਰੀਰ ਕਹਿੰਦਾ ਮੈਂ, ਸਰੀਰ ਤੋਂ ਗਾਂਹ ਆਪਣੇ ਆਪ ਨੂੰ ਕੁਝ ਨਹੀਂ ਜਾਣ। ਮਮ ਅੰਕੁਰ ਬੀਤਤ ਔਧ ਕਰਤ ਅਗਨ। ਇਹ ਜਦੋਂ ਦਾ ਸਰੀਰ ਮਿਲਿਆ, ਔਧ ਬੀਤ ਗਈ ਸਾਰੀ ਉਮਰ, ਅਗਨਾ ਹੀ ਪਾਪ ਕਰਦਾ ਰਿਹਾ, ਹੁਕਮ ਦਾ ਵਿਰੋਧ ਹੀ ਕਰਦਾ ਰਿਹਾ।
ਠੀਕ
ਜਦੋਂ ਸਰੀਰ ਮਿਲਿਆ, ਕਰਦਾ ਕੀ ਰਿਹਾ? ਹੁਕਮ ਦਾ ਵਿਰੋਧ। ਮਨ ਭਾਉਂਦੀਆਂ ਇੱਛਾਵਾਂ ਪੈਦਾ ਹੁੰਦੀਆਂ ਨੇ, ਉਹਨਾਂ ਦੇ ਮਗਰ ਚੱਲਦਾ। ਹੋਣ ਜਾਂ ਨਾ ਹੋਣ ਉਹ ਅਲੱਗ ਗੱਲ ਹੈ।
ਠੀਕ ਹੈ ਜੀ। ਮਿਰਤ ਮੰਜਾਰ ਪਸਾਰ ਮੁਖ ਨਿਰਖਤ ਭੁੰਚਤ ਭੁਗਤ ਭੂਖ ਭੁਖਨਾ। ਸਿਮਰ ਗੋਪਾਲ ਦਇਆਲ ਸਤ ਸੰਗਤ ਨਾਨਕ ਜਗ ਜਾਣਤ ਸੁਪਨਾ।
ਕੀ ਹੈ? ਮੌਤ, ਮੌਤ ਰੂਪੀ ਬਿੱਲਾ ਮਿਰਤ ਮਜਾਰ ਪਸਾਰ ਮੁਖ ਮੁਖ ਅੱਡ ਕੇ ਖੜਾ ਹੈ ਥੱਲੇ ਤੇਰੇ, ਤੂੰ ਕਬੂਤਰ ਬੈਠਾ ਨਾ ਟਾਹਣੀ ਤੇ, ਉਹ ਬਿੱਲੇ ਦਾ ਮੂੰਹ ਟੱਡਿਆ ਹੋਇਆ ਤੇਰੇ ਵਾਸਤੇ, ਤੈਨੂੰ ਨਹੀਂ ਦੀਂਹਦਾ ਬਿੱਲਾ, ਤੂੰ ਉਹਨੂੰ ਦੀਂਹਦਾ। ਮਿਰਤ ਮਜਾਰ ਪਸਾਰ ਮੁਖ ਨਿਰਖਤ, ਉਹ ਤੈਨੂੰ ਦੇਖ ਰਿਹਾ, ਤੈਨੂੰ ਨਹੀਂ ਦੀਂਹਦਾ ਉਹ। ਉੱਚਤ ਖਾਣ ਵਾਸਤੇ ਦੇਖ ਰਿਹਾ, ਭੁਗਤ ਉਹਦੀ ਖੁਰਾਕ ਹੈ, ਤੂੰ ਉਹਦੀ ਖੁਰਾਕ ਹੈ, ਆਪਣੀ ਖੁਰਾਕ ਵੱਲ ਦੇਖ ਰਿਹਾ ਉਹ। ਭੂਖ ਭੁੱਖ ਵੀ ਲੱਗੀ ਆ ਉਹਨੂੰ, ਭੁੱਖਾ ਵੀ ਹੈ, ਇੰਤਜ਼ਾਰ ਕਰੇ ਜਦਾਂ ਜਮੇ ਜਦਾਂ ਹੀ ਭੁੱਖ ਹੈ। ਤੇਰੇ ਵੱਲੇ ਝਾਕਦਾ, ਕੱਲ ਡਿਗੇ, ਕੱਲ ਮੇਰੇ ਮੂੰਹ ਚ ਆਵੇ। ਭੂਖ ਭੁੱਖ ਨਾ, ਕਿਉਂਕਿ ਬਹੁਤ ਦੇਰ ਦਾ ਭੁੱਖਾ ਉਹ। ਉਹ ਭੁੱਖ ਆਪਣੀ ਭੁੱਖ ਮਿਟਾਉਣ ਵਾਸਤੇ ਤੇਰੇ ਵੱਲ ਧਿਆਨ ਹੈ ਉਹਦਾ। ਕਿ ਤੈਨੂੰ ਇਸ ਗੱਲ ਦਾ ਗਿਆਨ ਹੈ ਨਹੀਂ। ਜਿੱਦਣ ਤੈਨੂੰ ਇਹ ਬਿੱਲਾ ਦਿਖਾਈ ਦੇ ਗਿਆ, ਉਦੋਂ ਤੇਰੀ ਦੁਨੀਆ ਬਦਲ ਜਾਊਗੀ, ਉਦੋਂ ਤੇਰੀ ਕਾਇਆ ਕਲਪ ਹੋ ਜਾਊਗੀ। ਉਹ ਬਿੱਲਾ ਨਹੀਂ ਦਿਖਿਆ ਤੈਨੂੰ, ਉਹ ਵੇਖੇ ਉਹਨਾਂ ਨਜ਼ਰ ਨਾਲ, ਉਹ ਵੇਖਦਾ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ।
ਜਿੱਦਣ ਨਜ਼ਰ ਆ ਗਿਆ ਉਦੋਂ ਸਾਰਾ ਕੁਝ ਭੁੱਲ ਜੂ, ਸੰਸਾਰ ਭੁੱਲ ਜੂ। ਹੱਥ ਚੱਲਣ ਤੇ ਹਟ ਜਾਣਗੇ, ਪੈਰ ਚੱਲਣ ਤੇ ਹਟ ਜਾਣਗੇ, ਅੱਖਾਂ ਬਾਹਰ ਦੇਖਣ ਤੇ ਹਟ ਜਾਣਗੀਆਂ, ਸਭ ਕੁਝ ਉਲਟਾ ਹੋ ਜੂ। ਉਹ ਤਾਂ ਖੰਡ ਚੋਂ ਬਾਹਰ ਨਹੀਂ ਨਿਕਲਣਾ ਫਿਰ ਤਾਂ। ਖੰਡ ਚੋਂ ਬਾਹਰ ਨਿਕਲਣਾ ਕਿਤਨਾ ਖਤਰਨਾਕ ਹੈ ਫਿਰ ਪਤਾ ਲੱਗੂ। ਹਿਰਦੇ ਚੋਂ ਬਾਹਰ ਨਿਕਲਣਾ ਸੁਰਤ ਦਾ ਕਿਤਨਾ ਖਤਰਨਾਕ ਹੈ ਫਿਰ ਤੈਨੂੰ ਪਤਾ ਲੱਗੂ ਜੇ ਬਿੱਲਾ ਬਾਹਰ ਦੇਖ ਲਿਆ। ਹਾਂ, ਅੰਦਰ ਨਹੀਂ ਕੁਝ ਕਹਿ ਸਕਦਾ ਬਿੱਲਾ। ਜੇ ਹਿਰਦੇ ਚੋਂ ਬਾਹਰ ਨਾ ਨਿਕਲੇ ਸੁਰਤ, ਫਿਰ ਉਹਦੇ ਵਾਸਤੇ ਗੱਲ ਨਹੀਂ ਫੜਨਾ ਉੱਥੇ ਆ ਕੇ ਵੀ ਸੱਚ ਹੈ। ਹਾਂਜੀ,
ਸਿਮਰ ਗੋਪਾਲ ਦਇਆਲ ਸਤ ਸੰਗਤ ਨਾਨਕ ਜਗ ਜਾਣਤ ਸੁਪਨਾ।
ਹਾਂ, ਜੱਗ ਨੂੰ ਸੁਪਨਾ ਮੰਨ ਲੈ ਵੀ ਇਹ ਸੁਪਨਾ, ਜੱਗ ਦੇ ਵਿੱਚ ਨਾ ਜਾਇਆ ਕਰ, ਹਿਰਦਾ ਨਾ ਛੱਡਿਆ ਕਰ, ਸੁਪਨੇ ਦੀ ਖੇਡ ਨਾ ਖੇਡਿਆ ਕਰ ਜਾ ਕੇ ਬਾਹਰ। ਸਿਮਰ ਗੋਪਾਲ ਦਿਆਲ ਸਤ ਸੰਗਤ, ਇਹਦੀ ਸੰਗਤ ਹੀ ਰਿਹਾ ਕਰ ਗੋਪਾਲ ਦੀ ਚ, ਇਹਦਾ ਹੀ ਸਿਮਰਨ ਕਰਿਆ ਕਰ, ਇਹਦੇ ਨਾਲੇ ਜੁੜ ਕੇ ਰਿਹਾ ਕਰ ਆਪਣੇ ਅੰਦਰ ਅੰਤਰਾਤਮਾ ਨਾਲੇ। ਆ ਜੱਗ ਨੂੰ ਤਾਂ ਸੁਪਨਾ ਸਮਝ ਵੀ ਸੁਪਨੇ ਬਾਹਰ ਨਹੀਂ ਜਾਣਾ ਹੈ। ਸੁਪਨੇ 'ਚ ਮਾਰ ਖਾਏਗਾ ਜਾ ਕੇ ਤੂੰ, ਧੋਖੇ ਨਾਲ ਮਾਰੂਗਾ ਤੈਨੂੰ, ਸੁਪਨੇ 'ਚ ਲੈ ਜਾਊਗਾ ਫਿਰ ਮਾਰ ਦੂ ਉੱਥੇ। ਸੁਪਨੇ 'ਚ ਮੌਤ ਹੈ ਤੇਰੀ, ਜਾਗਦੇ ਦੀ ਮੌਤ ਨਹੀਂ ਹੁੰਦੀ। ਜਾਗਰਤ ਅਵਸਥਾ ਵਿੱਚ ਰਹੋ। ਸਤਿਗੁਰ ਜਾਗਦਾ ਹੈ ਦਿਓ, ਸਤਿਗੁਰ ਦੇ ਨਾਲ ਜੁੜ ਕੇ ਜਾਗਰਤ ਅਵਸਥਾ 'ਚ ਰਹੋ। ਹਾਂਜੀ।